ਕੈਂਡੀਡੇਟ ਜਿਹੜਾ ਨਾ ਉਹ ਪਿਓਰ ਹੋਣਾ ਚਾਹੀਦਾ ਵਾ ਆਪ ਦਾ, ਜਿਹਨੂੰ ਕਹਿੰਦੇ ਟਕਸਾਲੀ ਕੈਂਡੀਡੇਟ ਹਰ ਪਾਰਟੀ ਨੂੰ ਖੜਾਣੇ ਚਾਹੀਦੇ, ਦਲ ਬਦਲੂਆਂ ਨੂੰ ਨਹੀਂ ਖੜਾਉਣਾ ਚਾਹੀਦਾ।
ਸਭ ਈਡੀ ਦੇ ਡਰ ਦੇ ਨਾਲ ਹੀ ਚੱਲ ਰਿਹਾ ਜੀ ਸਭ। ਅਗਲਾ ਤੁਹਾਨੂੰ ਦੱਸ ਰਿਹਾ ਕਿ ਮੇਨ ਚੱਕਰ ਕੀ ਹੈ ਕਿ ਅਗਲਾ ਕਹਿੰਦਾ ਬੀਜੇਪੀ ਪਾਰਟੀ ਇਸ ਟਾਈਮ ਇੱਕ ਨੰਬਰ ਦੀ ਪਾਰਟੀ ਚੱਲ ਰਹੀ ਹੈ, ਠੀਕ ਹੈ, ਉਹਦਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੋ ਰਿਹਾ।
ਚਿਹਰਾ ਦੇਖਣ 'ਚ ਕੀ ਪਤਾ ਲੱਗੇ ਕਿ ਹਾਂ ਵੀ ਲੁਧਿਆਣੇ ਦਾ ਕੰਮ ਕਰ ਸਕਦਾ। ਕਿੰਨੇ ਸਾਲ ਹੋ ਗਏ ਨਾ Bittu ਨੇ ਕੋਈ ਕੰਮ ਕੀਤਾ, ਉਸ ਤੋਂ ਪਹਿਲੇ ਜਿਹੜੇ ਸੀਗੇ ਸਾਂਸਦ ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। ਹੁਣ ਅਸੀਂ ਦੇਖਦੇ ਹਾਂ ਕਿ ਕੋਈ ਨਵਾਂ ਸਾਂਸਦ ਆਊਗਾ ਜਿਹੜਾ ਕਿ ਕੰਮ ਕਰ ਸਕੇ ਲੁਧਿਆਣੇ ਦਾ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ।
ਭਾਜੀ, ਲੁਧਿਆਣੇ ਵਿੱਚ ਸਾਰੇ ਹੀ ਦੋਗਲੇ ਨੇ, ਅਸੀਂ ਕਿਸੇ ਨੂੰ ਨਹੀਂ ਦੇਖਣਾ ਚਾਹੁੰਦੇ, ਸਭ ਡਿਫਾਲਟਰ ਨੇ। ਹੈਂ ਕਾਰਨ ਤੁਸੀਂ ਦੇਖ ਹੀ ਰਹੇ ਹੋ, ਤਿੰਨ ਵਾਰ ਦਾ ਜਿੱਤਿਆ ਹੋਇਆ ਬੰਦਾ ਐਮ ਐਮਪੀ ਜਿਹੜਾ ਹੁਣ ਦੁਬਾਰਾ ਬੀਜੇਪੀ ਚਲਾ ਗਿਆ, ਇਹ ਕੀ ਇਹਨਾਂ ਦਾ ਕੋਈ ਦੀਨਮਾਨ ਨਹੀਂ ਹੈ।
ਸਾਨੂੰ ਇਹੋ ਜਿਹਾ ਨੁਮਾਇੰਦਾ ਚਾਹੀਦਾ ਜਿਹੜਾ ਸਾਡੇ ਵਿੱਚ ਰਵੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਲੋਕਾਂ ਦੇ ਫੋਨ ਚੁੱਕੇ, ਲੋਕਾਂ ਨਾਲ ਗੱਲ ਕਰੇ। ਔਰ ਇਹ ਪਹਿਲੀ ਸਟਾਰਟਿੰਗ ਤੋਂ, ਇਹ ਨਹੀਂ ਕਿ ਜਦੋਂ ਚੋਣਾਂ ਆਉਂਦੀਆਂ ਬਰਸਾਤੀ ਲੱਡੂ ਵਾਂਗੂ ਬਾਹਰ ਨਿਕਲ ਕੇ ਆਪਦੀ ਜ਼ਿੰਮੇਵਾਰੀ ਦੱਸੇ। ਇਹ ਪਹਿਲਾਂ ਹੀ ਲੋਕ ਤਿਆਰ ਰਹਿਣ ਕਿ ਇਹੋ ਜਿਹੇ ਉਮੀਦਵਾਰ ਨੂੰ ਆਪਾਂ ਚੁਣੀਏ ਜਿਹੜਾ Ludhiana ਵਾਸੀਆਂ ਦਾ ਵਾਕਈ ਭਲਾ ਕਰ ਸਕੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਯੁਵਮ ਬੇਰੀ। ਦੋ ਹਜ਼ਾਰ ਚੌਵੀ ਦੀ ਚੋਣਾਂ ਜਿਹੜੀਆਂ ਨੇ ਆ ਰਹੀਆਂ ਨੇ ਤੇ Ludhiana ਤੋਂ ਉਮੀਦਵਾਰ ਕਿਹੜੇ ਕਿਹੜੀ ਪਾਰਟੀਆਂ ਤੋਂ ਆਣਗੇ, ਅ, ਜਿਹੜੇ ਮੈਂਬਰ ਨੇ, ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਦੇਖਿਆ ਜਾਵੇ ਸਿਆਸਤ ਦੇ ਵਿੱਚ ਬੜੀਆ ਗਰਮ ਗਰਮੀ ਹੋਈ ਪਈ ਹੈ, ਵੱਖ-ਵੱਖ ਪਾਰਟੀਆਂ ਤੋਂ ਉਥਲ-ਪੁਥਲ ਹੋਈ ਪਈ ਹੈ, ਅ, ਤੇ ਤੁਹਾਡਾ ਅ, ਕਿਹੜਾ ਨਵਾਂ ਚਿਹਰਾ ਤੁਸੀਂ ਦੇਖਣਾ ਚਾਹੁੰਦੇ ਹੋ Ludhiana 'ਚ?
ਚਿਹਰੇ ਤੇ ਲਗਭਗ ਉਹੀ ਪੁਰਾਣੇ ਹੀ ਚਿਹਰੇ ਆਣੇ ਆ ਜੀ। ਜਿਵੇਂ ਹੁਣ ਜੇ ਕਰ ਪਹਿਲਾਂ ਕਾਂਗਰਸ ਦੇ ਵਿੱਚ Bittu ਜੀ ਸੀਗੇ, ਦਸ ਸਾਲ ਹੋ ਗਏ, ਹੁਣ ਉਹਨਾਂ ਦਾ ਥੋੜ੍ਹਾ ਆਧਾਰ ਘਟਿਆ ਸੀਗਾ, ਲੋਕੀ ਨਾਰਾਜ਼ ਸੀਗੇ, ਤੇ ਹੁਣ ਉਹਨਾਂ ਨੇ ਪਲਟੀ ਮਾਰ ਕੇ ਬੀਜੇਪੀ ਦਾ ਪੱਲਾ ਫੜਿਆ ਤੇ ਹੁਣ ਉਹਨਾਂ ਨੂੰ ਬੀਜੇਪੀ ਵੱਲੋਂ ਟਿਕਟ ਮਿਲੇਗੀ। ਤੇ ਓਬਵੀਅਸ ਹੈ ਵੀ ਕੋਈ ਹੁਣ ਵੱਡਾ ਚਿਹਰਾ ਜਿਵੇਂ ਮਨੀਸ਼ ਤਿਵਾੜੀ ਜੀ ਮੌਜੂਦਾ ਐਮਪੀ ਸੀਗੇ, ਮਤਲਬ ਕਿ ਵਿਨਿੰਗ ਐਮਪੀ ਹੋਏ ਨੇ, ਦਸ ਸਾਲ ਪਹਿਲਾਂ ਉਹ ਸੀਗੇ, ਉਹਨਾਂ ਨੂੰ ਹੋ ਸਕਦਾ ਦੁਬਾਰਾ ਟਿਕਟ ਮਿਲ ਜਾਣ। ਮਨੀਸ਼ ਤਿਵਾੜੀ ਜੀ ਬਹੁਤ ਵੱਡਾ ਚਿਹਰਾ ਨੇ। ਤੇ ਕੁਝ ਬੰਦੇ Aashu ਜੀ ਦੀ ਵੀ ਗੱਲ ਕਰ ਰਹੇ ਆ, ਕੁਝ ਬੰਦੇ ਤਾਂ ਇਹ ਵੀ ਗੱਲ ਕਰ ਰਹੇ ਆ ਵੀ ਸ਼ਾਇਦ Aashu ਜੀ ਨਾਲ ਵੀ ਸੌਦੇਬਾਜ਼ੀ ਚੱਲ ਰਹੀ ਆ, ਵੀ ਹਾਂਜੀ ਉਹ Aashu ਜੀ ਕਹਿ ਰਹੇ ਨੇ ਜੀ ਮੈਨੂੰ ਟਿਕਟ ਦਿਓ ਐਮਪੀ ਦੀ, ਤੇ ਜੇ ਤੁਸੀਂ ਟਿਕਟ ਨਹੀਂ ਦਿਓਗੇ ਸ਼ਾਇਦ ਮੈਂ ਵੀ Bittu ਜੀ ਦੇ ਨਾਲ ਹੀ ਨਾ ਚੱਲ ਜਾਵਾਂ ਕਿਤੇ। ਗੱਲਾਂ ਨੇ ਸਮਝੇ, ਗੌਸਿਪ ਕਹਿ ਸਕਦੇ ਹਾਂ ਆਪਾਂ ਨੂੰ, ਹੁਣ ਪਤਾ ਨਹੀਂ ਇਹ 'ਚ ਕਿੰਨੀ ਸੱਚਾਈ ਹੈ ਨਹੀਂ ਸੱਚਾਈ ਹੈ, ਦੋ ਚਾਰ ਦਿਨ ਦੇ ਅੰਦਰ ਅੰਦਰ ਕਲੀਅਰ ਹੋ ਜਾਊਗਾ। ਬਾਕੀ ਗੱਲ ਇਹ ਹੈ ਕਿ ਕੈਂਡੀਡੇਟ ਜਿਹੜਾ ਨਾ ਉਹ ਪਿਓਰ ਹੋਣਾ ਚਾਹੀਦਾ ਵਾ ਆਪ ਦਾ, ਜਿਹਨੂੰ ਕਹਿੰਦੇ ਟਕਸਾਲੀ ਕੈਂਡੀਡੇਟ ਹਰ ਪਾਰਟੀ ਨੂੰ ਖੜਾਉਣੇ ਚਾਹੀਦੇ, ਦਲ ਬਦਲੂਆਂ ਨੂੰ ਨਹੀਂ ਖੜਾਉਣਾ ਚਾਹੀਦਾ। ਅਗਰ ਬੀਜੇਪੀ ਨੇ ਐਮਪੀ ਜਿਹੜਾ ਹੁਣ ਮੌਜੂਦਾ ਐਮਪੀ Bittu ਨੂੰ ਟਿਕਟ ਦਿੱਤੀ ਹੈ ਜਾਂ ਉਹ ਦੇਣਗੇ ਤਾਂ ਉਹ ਕੋਈ ਇੰਨਾ ਵਧੀਆ ਕੋਈ ਕਾਰਨ ਨਹੀਂ ਹੋਊਗਾ, ਕਿਉਂਕਿ ਉਹਦੇ ਨਾਲ ਕਾਂਗਰਸੀਆਂ ਦੀ ਵੋਟ ਉਹਨੂੰ ਨਹੀਂ ਪੈਣੀ ਔਰ ਜਿਹੜੇ ਬੀਜੇਪੀ ਦੇ ਟਕਸਾਲੀ ਆਗੂ ਨੇ, ਕਾਰਿਆਕਰਤਾ ਨੇ, ਉਹ ਵੀ ਨਾਰਾਜ਼ ਹੋਣਗੇ ਕਿ ਅਸੀਂ ਸਾਡੇ ਜਿਹੜੇ ਪੁਰਾਣੇ ਕਾਰਿਆਕਰਤਾ ਨੇ ਜਿਨ੍ਹਾਂ ਨੂੰ ਐਮਪੀ ਦੀ ਟਿਕਟ ਮਿਲਣੀ ਚਾਹੀਦੀ ਸੀ ਉਹਨਾਂ ਨੂੰ ਕੱਟ ਕੇ ਬੀਜੇਪੀ ਜਿਹੜੀ ਹੈ ਇੱਕ ਕਾਂਗਰਸ ਵੱਲੋਂ ਆਇਆ ਹੋਇਆ ਐਮਪੀ ਉਹਨੂੰ ਤੁਸੀਂ ਟਿਕਟ ਦੇ ਰਹੇ ਹੋ। ਸੋ ਇਹਦੇ 'ਚ ਦੋਨੋਂ ਪਾਸੇ ਦਾ ਨੁਕਸਾਨ ਹੋ ਸਕਦਾ।
ਦੇਖਿਆ ਜਾਵੇ ਤੇ ਕਾਂਗਰਸ ਦੇ ਜਿਹੜੇ ਰਵਨੀਤ ਸਿੰਘ ਬਿੱਟੂ ਸਾਂਸਦ ਸੀਗੇ, ਐਮਪੀ, ਉਹਨਾਂ ਦੇ ਦਾਦਾ ਜੀ ਨੇ ਬੜੀ ਸ਼ਹੀਦੀ ਦਿੱਤੀ ਸੀਗੀ, ਤੇ ਲੱਗਦਾ ਕਿਤੇ ਨਾ ਕਿਤੇ ਕਿ ਬਿੱਟੂ ਜੀ ਨੂੰ ਜਾਣਾ ਚਾਹੀਦਾ ਹੀ ਹੈ ਬੀਜੇਪੀ 'ਚ।
ਦੇਖੋ ਜੀ, ਉਹਦਾ ਬੇਅੰਤ ਸਿੰਘ ਦਾ ਕਾਫੀ ਵੱਡਾ ਆਧਾਰ ਸੀਗਾ ਕਾਂਗਰਸ ਦੇ ਵਿੱਚ। ਕਾਂਗਰਸ ਨੂੰ ਮਜ਼ਬੂਤ ਕਰਨ ਦੇ ਵਿੱਚ ਬੇਅੰਤ ਸਿੰਘ ਦਾ ਬਹੁਤ ਵੱਡਾ ਹੱਥ ਸੀ। ਤੇ ਅਗਰ ਹੁਣ ਐਮਪੀ ਬਿੱਟੂ ਹੈ, ਉਹਦਾ ਆਪਣਾ ਆਧਾਰ ਇੰਨਾ ਨਹੀਂ ਸੀਗਾ, ਉਹਦਾ ਉਹਦੀ ਵੈਲਿਊ ਤਾਂ ਹੀ ਪਈ ਹੈ ਵੀ ਕਿਉਂਕਿ ਉਹ ਬੇਅੰਤ ਸਿੰਘ ਦਾ ਪੋਤਾ ਸੀ। ਹੋਰ ਬਿੱਟੂ ਦਾ ਆਪਣਾ ਤਾਂ ਕੋਈ ਰੋਲ ਨਹੀਂ ਹੈਗਾ ਪੰਜਾਬ ਦੇ ਵਿੱਚ, ਉਹਨੇ ਤਾਂ ਕੋਈ ਐਸਾ ਕੰਮ ਕੀਤਾ ਨਹੀਂ। ਬਾਕੀ ਹੁਣ ਜਿਹੜੇ ਬੇਅੰਤ ਸਿੰਘ ਨੇ, ਉਹਨਾਂ ਨੂੰ ਵੀ ਲੋਕ ਸ਼ਹੀਦ ਕਹਿੰਦੇ ਆ ਤੇ ਕਈ ਲੋਕ ਉਹਨਾਂ ਨੂੰ ਕਾਤਲ ਕਹਿੰਦੇ ਆ।
ਤੁਸੀਂ ਕਦੇ ਗਏ ਹੋ ਬਿੱਟੂ ਕੋਲ?
ਨਾ ਬਿੱਟੂ, ਹਾਂ ਮੈਂ ਮਿਲਿਆ ਬਿੱਟੂ ਨੂੰ ਇੱਕ ਦੋ ਵਾਰ, ਕਿਉਂਕਿ ਸਾਡੀ ਜਿੱਥੇ ਦੁਕਾਨਾਂ ਦੇ ਸਾਹਮਣੇ ਹੀ ਕਾਂਗਰਸ ਦਫ਼ਤਰ ਆ, ਉੱਥੇ ਬਿੱਟੂ ਜੀ ਦੋ ਤਿੰਨ ਵਾਰ ਆਏ ਆ, ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇੱਦਾਂ ਦੀ ਗੱਲ ਨਹੀਂ ਹੈਗੀ, ਬਿੱਟੂ ਜੀ ਅੱਛੇ ਬੰਦੇ ਨੇ, ਮਿੱਠ ਬੋਲੜੇ ਆ, ਸੁਭਾਅ ਵੀ ਉਹਨਾਂ ਦਾ ਅੱਛਾ ਵਾ। ਲੇਕਿਨ ਇੱਕ ਸੁਭਾਅ ਅਲੱਗ ਚੀਜ਼ ਹੈ, ਇੱਕ ਪੋਲੀਟਿਕਸ ਜਿਹੜੀ ਆ ਉਹ ਅਲੱਗ ਚੀਜ਼ ਆ।
ਪਰ ਕਹਿ ਰਹੇ ਆ ਕਿ ਆਸ਼ੂ ਦਾ ਆਸ਼ੂ ਜੀ ਦਾ ਕਹਿਣਾ ਵਾ, ਬਾਤ ਆਸ਼ੂ ਦਾ ਕਹਿਣਾ ਹੈ ਕਿ ਜੇ ਟਿਕਟ ਬਿੱਟੂ ਨੂੰ ਮਿਲਦੀ ਹੈ ਤੇ ਮੈਂ ਵੀ ਬਿੱਟੂ ਦੇ ਖਿਲਾਫ ਖੜਾਂਗਾ।
ਹਾਂਜੀ, ਖੜ ਸਕਦੇ ਨੇ ਜੀ। ਹੁਣ ਫਿਲਹਾਲ ਤੇ ਜਿਹੜੇ ਆਸ਼ੂ ਭਾਜੀ ਨੇ ਉਹ ਕਾਂਗਰਸ ਦੇ ਨੁਮਾਇੰਦੇ ਨੇ, ਤੇ ਅਗਰ ਉਹਨਾਂ ਨੂੰ ਐਮਪੀ ਦੀ ਸੀਟ ਮਿਲੇਗਾ ਤਾਂ ਬੜੀ ਦੇਰ ਦੇ ਚਾਹਵਾਨ ਨੇ, ਤੇ ਉਹਨਾਂ ਦੇ ਅੱਗੇ ਅੜਿੱਕਾ ਪਹਿਲਾਂ ਹੀ ਬਿੱਟੂ ਜੀ ਦਾ ਹੈਗਾ ਸੀ, ਕਿਉਂਕਿ ਪੱਕਾ ਯਾਰ ਸੀਗਾ ਜੀ ਜਿਹੜੇ ਆਪਣਾ ਆਸ਼ੂ ਔਰ ਬਿੱਟੂ ਪੱਕੇ ਯਾਰ ਸੀਗੇ। ਤੇ ਜੇ ਹੁਣ ਐਮਪੀ ਜਿਹੜੇ ਆਪਣੇ ਨੇ ਬਿੱਟੂ ਭਾਜੀ ਸਾਈਡ ਹੋਏ ਨੇ, ਤਾਂ ਹੁਣ ਆਸ਼ੂ ਜੀ ਦਾ ਨੰਬਰ ਵੀ ਲੱਗ ਸਕਦਾ ਵਾ, ਖੜਨਾ ਚਾਹੀਦਾ ਉਹਨਾਂ ਨੂੰ, ਕੋਈ ਗੱਲ ਨਹੀਂ ਹੈਗੀ।
ਕੀ ਲੱਗਦਾ ਕੀ ਹੈ ਨਵੇਂ ਚੁਣਾਵ ਜਿਹੜੇ ਐਮਪੀ ਲੋਕ ਸਭਾ ਦੇ ਚੁਣਾਵ ਨੇ, ਕੀ ਲੱਗਦਾ ਕੌਣ ਜਿੱਤ ਪਾਊਗਾ?
ਇਹ ਤਾਂ ਜੀ ਦੇਖੋ ਕਿ ਹੁਣ ਮੇਨ ਗੱਲ ਤਾਂ ਕੈਂਡੀਡੇਟਸ ਦੇ ਉੱਪਰ ਆਉਂਦੀ ਆ। ਹਾਲੇ ਹੁਣ ਅਕਾਲੀ ਦਲ ਨੇ ਆਪਣੇ ਪੱਤੇ ਨਹੀਂ ਖੋਲ੍ਹੇ, ਠੀਕ ਹੈ। ਅਕਾਲੀ ਦਲ ਵੀ ਪਿੱਛੇ ਜੇ ਬਹੁਤ ਭਗਵੰਤ ਮਾਨ ਨੇ ਉਹਨਾਂ ਦੀ ਬਹੁਤ ਬਹੁਤ ਜਿਹਨੂੰ ਕਹਿ ਲਓ ਕਿ ਬੇਇੱਜ਼ਤੀ ਕੀਤੀ, ਝੂਠੀਆਂ ਸੱਚੀਆਂ ਗੱਲਾਂ ਕੀਤੀਆਂ, ਜਿਹੜੀਆਂ ਗੱਲਾਂ ਕਰ ਕਰਕੇ ਭੰਡ ਭੰਡ ਕੇ ਅਕਾਲੀ ਦਲ ਨੂੰ ਜਿਹੜੇ ਭਗਵੰਤ ਮਾਨ ਸਾਹਿਬ ਸੱਤਾ 'ਚ ਆਏ ਸੀ, ਉਹ ਸਾਰੀਆਂ ਗੱਲਾਂ ਫੇਲ ਹੋ ਗਈਆਂ। ਜੋ ਚੀਜ਼ਾਂ ਪਹਿਲਾਂ ਸੀ ਉਸ ਤੋਂ ਮਤਲਬ ਕਿ ਚਾਹੇ ਉਹ ਕਰਪਸ਼ਨ ਸੀ, ਚਾਹੇ ਰੇਤ ਮਾਫੀਆ ਦਾ ਮੁੱਦਾ ਸੀ, ਚਾਹੇ ਨਸ਼ੇ ਦਾ ਮੁੱਦਾ ਸੀ, ਚਾਹੇ ਜਿਹੜਾ ਮਰਜ਼ੀ ਮੁੱਦਾ ਸੀ, ਉਹ ਸਾਰੇ ਮੁੱਦੇ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਜਦੋਂ ਆਪਣਾ ਕਾਂਗਰਸ ਸਰਕਾਰ ਆਈ ਆ ਉਹ 'ਚ ਵਧੇ, ਕਾਂਗਰਸ ਦੀ ਸਰਕਾਰ ਤੋਂ ਬਾਅਦ ਹੁਣ ਆਮ ਆਮ ਆਦਮੀ ਪਾਰਟੀ ਸਰਕਾਰ ਆਈ ਆ, ਉਹ ਹੋਰ ਮੁੱਦੇ ਵਧੇ ਆ। ਯਾਨੀ ਕਿ ਜਿੰਨੇ ਵੀ ਮਾੜੇ ਅਨਸਰ ਆ ਹੋਰ ਜ਼ਿਆਦਾ ਸਕਰੀਏ ਹੋ ਕੇ ਸਾਹਮਣੇ ਆਏ ਆ। ਸੋ ਹੁਣ ਇਹ ਦੇਖਣਾ ਵਾ ਵੀ ਕਿਹੜੇ ਕਿਹੜੇ ਕੈਂਡੀਡੇਟ ਕਿੱਦਾਂ ਕਿੱਦਾਂ ਦੇ ਉਤਰਦੇ ਆ। ਜਿਹੜਾ ਕੋਈ ਵਧੀਆ ਕੈਂਡੀਡੇਟ ਹੋਊਗਾ, ਜਿਹਦੀ ਪਾਲਿਸੀ ਵਧੀਆ ਸਮਝ ਆਊਗੀ ਕਿਹਦੀ ਪਾਰਟੀ ਦੀ, ਤੇ ਲੋਕ ਉਹਦੇ ਨਾਲ ਚੱਲਣਗੇ। ਲੋਕ ਸਮਝਦਾਰ ਨੇ ਹੁਣ ਅੱਜ ਕੱਲ੍ਹ, ਇੱਦਾਂ ਦੀ ਗੱਲ ਨਹੀਂ।
ਦੇਖੋ, ਬੀਜੇਪੀ ਜਾਣ ਦਾ ਇੱਕ ਇੱਕ ਮੇਨ ਮੋਟਿਵ ਪਤਾ ਕੀ ਹੈ? ਇੱਕ ਅੱਜ ਦੀ ਡੇਟ 'ਚ ਉਮਰ ਦਾ ਪਾਰਟੀ ਹੈ, ਨਾਮ ਆ ਉਹ ਪਾਰਟੀ ਦਾ ਬਸ। ਤੇ ਕਹਿੰਦੇ ਅੱਜ ਦੀ ਡੇਟ 'ਚ ਜਿਹੜੇ ਚੜ੍ਹਦੇ ਸੂਰਜ ਨੂੰ ਸਲਾਮ ਹੈ, ਉਹ ਚੜ੍ਹਦਾ ਸੂਰਜ ਹੈ ਬੀਜੇਪੀ ਪਾਰਟੀ। ਇਸ ਕਰਕੇ ਲੋਕੀ ਸਾਰੇ ਬੀਜੇਪੀ ਨੂੰ ਜਾ ਰਹੇ ਆ। ਜਿਹੜੇ ਸਾਡੇ ਕਾਂਗਰਸ ਦੇ ਕਹਿੰਦੇ ਕਿ ਸਭ ਤੋਂ ਖਾਸ ਲੀਡਰ ਸੀਗੇ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਦਾ ਖਾਨਦਾਨੀ ਪਿਛੋਕੜ ਹੀ ਕਹਿੰਦੇ ਕਾਂਗਰਸ ਨਾਲ ਜੁੜਿਆ ਹੈ, ਤੇ ਉਹ ਆਪਣੀ ਪਾਰਟੀ ਨੂੰ ਛੱਡ ਕੇ ਚਲੇ ਗਏ। ਇਹ ਤਾਂ ਬਹੁਤ ਹੀ ਵੱਡਾ ਝਟਕਾ ਜਿਹੜਾ ਕਾਂਗਰਸ ਪਾਰਟੀ ਨੂੰ ਹੈਗਾ, ਲੇਕਿਨ ਮੇਰੇ ਹਿਸਾਬ ਨਾਲ ਇਦਾਂ ਕਰਨਾ ਨਹੀਂ ਚਾਹੀਦਾ ਸੀਗਾ।
ਆਪਾਂ ਕਾਂਗਰਸ ਪਾਰਟੀ, ਆਪਾਂ ਇਹ ਕੀ ਕਿ ਅੱਜ ਥੱਲੇ ਪਾਰਟੀ ਮਾਈਨਸ 'ਚ ਜਾ ਰਹੀ ਹੈ ਤੇ ਆਪਾਂ ਉਹਨੂੰ ਛੱਡ ਕੇ ਚੱਲ ਜਾਈਏ। ਟਾਈਮ ਦਾ ਕੋਈ ਪਤਾ ਨਹੀਂ, ਵਕਤ ਦਾ ਕੋਈ ਪਤਾ ਨਹੀਂ, ਕਦੋਂ ਕੌਣ ਉੱਪਰ ਆ ਜਾਏਗਾ।
ਕੀ ਕੀ ਲੱਗਦਾ ਹੈ ਕਿ ਈਡੀ ਦੇ ਡਰ ਨਾਲ ਹੋਇਆ ਵਾ ਸਭ ਜਾਂ ਕੀ ਹੋਇਆ?
ਸਭ ਈਡੀ ਦੇ ਡਰ ਦੇ ਨਾਲ ਹੀ ਚੱਲ ਰਿਹਾ ਜੀ ਸਭ। ਅਗਲਾ ਤੁਹਾਨੂੰ ਦੱਸ ਰਿਹਾ ਕਿ ਮੇਨ ਚੱਕਰ ਕੀ ਹੈ ਕਿ ਅਗਲਾ ਕਹਿੰਦਾ ਬੀਜੇਪੀ ਪਾਰਟੀ ਇਸ ਟਾਈਮ ਇੱਕ ਨੰਬਰ ਦੀ ਪਾਰਟੀ ਚੱਲ ਰਹੀ ਹੈ, ਠੀਕ ਹੈ, ਉਹਦਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੋ ਰਿਹਾ। ਬਾਕੀ ਵਕਤ ਦੀ ਗੱਲ ਆ, ਜੋ ਲੋਕਾਂ ਦੇ ਦਿਲਾਂ 'ਚ ਕੀ ਚੱਲ ਰਿਹਾ ਇਹ ਤਾਂ ਲੋਕ ਹੀ ਦੱਸਣਗੇ ਤੇ ਵੋਟਾਂ ਪੈਣਗੇ, ਉਸ ਤੋਂ ਬਾਅਦ ਰਿਜ਼ਲਟ ਦਾ ਦੱਸੇਗਾ ਕਿ ਕੌਣ ਕਿੱਥੇ ਕੀ ਚੱਲ ਰਿਹਾ।
ਨਹੀਂ, ਪਹਿਲੇ ਤਾਂ ਰਵਨੀਤ ਸਿੰਘ ਬਿੱਟੂ ਜੀ ਕਹਿੰਦੇ ਗਾਲਾਂ ਕੱਢਦੇ ਸੀਗੇ, ਬੀਜੇਪੀ ਇਹ ਹੈ, ਆਮ ਆਦਮੀ ਇਹ ਹੈ, ਚੱਡੇ ਤੈਨੂੰ ਦੇਖ ਲਾਂਗਾ, ਇਹ ਕਰ ਲਾਂਗਾ।
ਮੈਨੂੰ
ਅੱਜ ਇੰਨਾ ਮਿਲਾਪ ਕੀਤਾ।
ਕਹਿੰਦੇ ਨਾ ਇੱਕ ਲੀਡਰਗਿਰੀ ਜਿਹੜੀ ਹੈ ਨਾ, ਉਹ ਆਪਣੇ ਕਿਸੇ ਦੀ ਵੀ ਸਗੀ ਨਹੀਂ ਹੈਗੀ। ਉਹ ਜਿਹਦਾ ਜਿਹਦੇ ਵੱਲ ਪੱਲੜਾ ਭਾਰੀ ਹੈ ਉਧਰ ਪਲਟੀ ਮਾਰ ਜਾਂਦੇ ਮਿੰਟ ਤੋਂ ਪਹਿਲੇ। ਬਾਕੀ ਆਮ ਆਦਮੀ ਅੱਜ ਦੀ ਰੇਟ 'ਚ ਆਮ ਜਨਤਾ ਜਿਹੜੀ ਹੈ ਨਾ ਬੜੀ ਸਿਆਣੀ ਹੋ ਚੁੱਕੀ ਆ। ਹੁਣ ਉਹ ਪਹਿਲੇ ਵਾਲੀ ਬੋਤਲਾਂ ਜਾਂ ਸ਼ਰਾਬਾਂ ਤੇ ਵਿਕਣ ਵਾਲੀ ਪਾਰਟੀ ਨਹੀਂ। ਜਿਹੜਾ ਕੰਮ ਕਰੇਗਾ ਉਹਨੂੰ ਵੋਟ ਪੈ ਜਾਏਗੀ, ਜਿਹੜਾ ਨਹੀਂ ਕਰੇਗਾ ਚੱਲ ਜਾਏਗਾ ਘਰੇ।
ਤੁਸੀਂ ਕਿਹੜਾ ਨਵੀਂ ਨਵਾਂ ਉਮੀਦਵਾਰ ਪਾਰਟੀ ਨੂੰ ਦੇਖਣਾ ਚਾਹੋਗੇ?
ਬਾਕੀ ਉਹ ਮੌਕੇ ਦੱਸਾਂਗੇ ਜਿਹੜੀ ਕਿਹੜਾ ਖੜ ਰਿਹਾ ਕਿਹੜਾ ਨਹੀਂ।
ਅੱਛਾ,
ਵੈਸੇ ਆਪਣੀ ਤਾਂ ਆਮ ਆਦਮੀ ਪਾਰਟੀ ਦੀ ਓਕੇ ਹੈ, ਜੋ ਚੱਲ ਰਿਹਾ ਸਹੀ ਚੱਲ ਰਿਹਾ।
ਕਿਹੜਾ ਨਵਾਂ ਚਿਹਰਾ ਤੁਸੀਂ ਦੇਖਣਾ ਚਾਹੁੰਦੇ ਹੋ Ludhiana ਦੇ ਲੋਕ ਸਭਾ ਚੋਣਾਂ ਦੇ ਵਿੱਚ?
ਦੇਖੋ ਜੀ, ਰੋਜ਼ ਨਿੱਤ ਨਵਾਂ ਚਿਹਰਾ ਆ ਰਿਹਾ ਵਾ। ਉਮੀਦ ਹੈਗੀ ਹੈ ਕਿ ਇਸ ਵਾਰੀ ਬਿੱਟੂ ਸਾਹਿਬ ਤਾਂ ਮੁਸ਼ਕਲ ਹੈ ਜਿੱਤਣਾ।
ਹਾਂਜੀ,
ਜਿ- ਜਿ- ਜਿੱਦਾਂ ਕਿ ਆਪਣੇ ਪਾਰਟੀਆਂ ਆਪਣੇ ਆਪਣੇ ਚਿਹਰੇ ਪੇਸ਼ ਕਰਨਗੀ, ਉਸ ਹਿਸਾਬ ਨਾਲ ਦੇਖਾਂਗੇ। ਅਸੀਂ ਪਾਰਟੀ ਨੂੰ ਨਹੀਂ ਵੋਟ ਪਾਵਾਂਗੇ, ਜਿਹੜਾ ਬੰਦੇ ਦੇ ਚਿਹਰਾ ਸਹੀ ਹੋਏਗਾ, ਜਿਹੜਾ ਸਾਨੂੰ ਲੱਗੇਗਾ ਕਿ ਉਹ ਕੰਮ ਕਰਾਉਣ ਜੋਗਾ ਹੈਗਾ ਵਾ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ। ਅਸੀਂ ਕਿਸੇ ਪਾਰਟੀ ਨੂੰ ਨਹੀਂ ਵੋਟ ਪਾਵਾਂਗੇ।
ਮਤਲਬ ਜਿਹੜਾ ਚਿਹਰਾ ਹੋਏਗਾ ਉਹ ਤੁਸੀਂ ਉਹਨੂੰ ਵੋਟ ਪਾਓਗੇ?
ਚਿਹਰਾ ਦੇਖਣ 'ਚ ਕੀ ਪਤਾ ਲੱਗੇ ਕਿ ਹਾਂ ਵੀ ਲੁਧਿਆਣੇ ਦਾ ਕੰਮ ਕਰ ਸਕਦਾ। ਕਿੰਨੇ ਸਾਲ ਹੋ ਗਏ ਨਾ ਬਿੱਟੂ ਨੇ ਕੋਈ ਕੰਮ ਕੀਤਾ, ਉਸ ਤੋਂ ਪਹਿਲੇ ਜਿਹੜੇ ਸੀਗੇ ਸਾਂਸਦ ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। ਹੁਣ ਅਸੀਂ ਦੇਖਦੇ ਕਿ ਕੋਈ ਨਵਾਂ ਸਾਂਸਦ ਆਊਗਾ ਜਿਹੜਾ ਕਿ ਕੰਮ ਕਰ ਸਕੇ ਲੁਧਿਆਣੇ ਦਾ, ਅਸੀਂ ਤਾਂ ਉਹਨੂੰ ਵੋਟ ਪਾਵਾਂਗੇ।
ਨਹੀਂ, ਅਹ, ਕੀ ਲੱਗਦਾ ਹੈ ਕਿ ਜੇ ਬਿੱਟੂ ਐਮਪੀ ਰਵਨੀਤ ਸਿੰਘ ਬਿੱਟੂ ਨੂੰ ਜੇ ਬੀਜੇਪੀ ਵੱਲੋਂ ਵੋਟ ਅ, ਟਿਕਟ ਮਿਲ ਜਾਂਦੀ ਹੈ ਤੇ ਕੀ ਵੋਟ ਤੁਸੀਂ ਉਹਨਾਂ ਨੂੰ ਪਾਓਗੇ ਜਾਂ ਕੀ?
ਦੇਖੋ ਜੀ, ਬਿੱਟੂ ਸਾਹਿਬ ਨੂੰ ਅਸੀਂ ਪੰਜ ਸਾਲ ਦਾ ਦੇਖ ਲਿਆ, ਸਾਢੇ ਚਾਰ ਸਾਲ ਤਾਂ ਨਜ਼ਰ ਆਏ ਨਹੀਂ ਉਹ ਬਿਲਕੁਲ Ludhiana ਵਾਸੀਆਂ ਨੂੰ। ਭਾਵੇਂ ਇਸ ਵਾਰੀ ਉਹ ਬੀਜੇਪੀ 'ਚ ਆ ਜਾਣ, ਭਾਵੇਂ ਉਹ ਕਾਂਗਰਸ 'ਚ ਆ ਜਾਣ, ਭਾਵੇਂ ਉਹ ਆਪ ਵੱਲੋਂ ਜਿੱਥੋਂ ਮਰਜ਼ੀ ਇਲੈਕਸ਼ਨ ਲੜ ਜਾਣ, ਬਿੱਟੂ ਮੈਨੂੰ ਤਾਂ ਲੱਗਦਾ ਨਹੀਂ ਬਿੱਟੂ ਸਾਹਿਬ ਜਿੱਤ ਸਕਣਗੇ। ਉਹ ਉਹਨਾਂ ਦੀ ਕਹਾਣੀ ਹੋ ਗਈ ਫਲੋਪ। ਨਵਾਂ ਚਿਹਰਾ ਹਰ ਕੋਈ Ludhiana ਵਾਸੀ ਚਾਹੁੰਦਾ ਵਾ ਜਿਹੜਾ ਕੰਮ ਕਰ ਸਕੇ।
ਆਸ਼ੂ ਜੀ ਵੀ ਕਹਿ ਰਹੇ ਆ ਕਿ ਮੈਂ ਵੀ ਜਿਹੜਾ ਹੈ ਬਿੱਟੂ ਦੇ ਬਰਾ- ਖੜਨ ਦੀ ਸੋਚ ਰਹੇ ਨੇ।
ਦੇਖੋ, ਆਸ਼ੂ ਦਾ ਉਹਨਾਂ ਨਾਲ ਮੈਂ ਬਿੱਟੂ ਨਾਲੋਂ ਜ਼ਿਆਦਾ ਆਸ਼ੂ ਜੀ ਦੀ ਸਪੋਰਟ ਕਰਾਂਗਾ ਕਿ ਉਹਨਾਂ ਦੇ ਵਿੱਚ ਗਟਸ ਹੈਗਾ ਕੰਮ ਕਰਾਉਣ ਦਾ, ਕਿਉਂਕਿ ਉਹਨਾਂ ਨੇ ਐਮਐਲਏ ਦੇ ਤੌਰ ਤੇ ਕੰਮ ਕਰਾਇਆ ਲੁਧਿਆਣੇ ਦਾ, ਜੋ ਕਿ ਬਿੱਟੂ ਐਮਪੀ ਬਿੱਟੂ ਨੇ ਕੋਈ ਕੰਮ ਨਹੀਂ ਕਰਿਆ ਲੁਧਿਆਣੇ ਦਾ, ਸਿਰਫ ਸਾਢੇ ਚਾਰ ਸਾਲ ਤੋਂ ਗੈਪ ਹੀ ਰਹੇ ਨੇ।
ਭਾਜੀ, ਲੁਧਿਆਣੇ ਵਿੱਚ ਸਾਰੇ ਹੀ ਦੋਗਲੇ ਨੇ, ਅਸੀਂ ਕਿਸੇ ਨੂੰ ਨਹੀਂ ਦੇਖਣਾ ਚਾਹੁੰਦੇ, ਸਭ ਡਿਫਾਲਟਰ ਨੇ।
ਉਹ ਕਾਰਨ ਕਾਰਨ
ਹੈਂ ਕਾਰਨ ਤੁਸੀਂ ਦੇਖ ਹੀ ਰਹੇ ਹੋ, ਤਿੰਨ ਵਾਰ ਦਾ ਜਿੱਤਿਆ ਹੋਇਆ ਬੰਦਾ ਐਮ ਐਮਪੀ ਜਿਹੜਾ ਹੁਣ ਦੁਬਾਰਾ ਬੀਜੇਪੀ ਚਲਾ ਗਿਆ। ਇਹ ਕੀ ਇਹਨਾਂ ਦਾ ਕੋਈ ਦੀਨਮਾਨ ਨਹੀਂ ਹੈ,
ਜੇ ਉਹਨਾਂ ਨੂੰ ਬਿੱਟੂ ਟਿਕਟ ਮਿਲ ਜਾਂਦੀ ਹੈ ਬੀਜੇਪੀ ਵੱਲੋਂ ਫਿਰ ਜਲੰਧਰ ਦੇ ਵਿੱਚੋਂ ਵੀ ਜਿਹੜੇ ਨੇ ਦੋ ਆਮ ਆਮ ਆਦਮੀ ਪਾਰਟੀ ਦੇ ਵਿਧਾਇਕ ਚਲੇ ਗਏ ਬੀਜੇਪੀ ਦੇ ਵਿੱਚ ਤੇ ਲੋਕ ਇਹਨੇ ਭੜਕੇ ਪਏ ਆ, ਉਸ ਦੇ ਬਾਰੇ
ਤਾਂ ਵੀ ਹਾਰੂਗਾ ਉਹ। ਹਾਂਜੀ ਹਾਂਜੀ ਲੋਕ ਭਟਕੇ, ਲੋਕ ਆਪਣੀ ਜਗ੍ਹਾ ਬਿਲਕੁਲ ਸਹੀ ਨੇ ਜੀ। ਇਹ ਇਸ ਟਾਈਮ ਜਿੰਨੇ ਵੀ ਪਬਲਿਕ ਦੇ ਨੁਮਾਇੰਦੇ ਬਣੇ ਫਿਰਦੇ ਨੇ, ਇਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ। ਇਹ ਕੋਈ ਵੀ ਬੰਦਾ ਸਹੀ ਨਹੀਂ ਹੈ, ਸਭ ਡਿਫਾਲਟਰ ਨੇ, ਇਹ ਸਾਰੇ ਹਾਰਨਗੇ।
ਪਰ ਕਹਿੰਦੇ ਸ਼ੀਨਾ ਸ਼ੀਨਾ ਐਮਐਲਏ ਨੂੰ ਕਹਿੰਦੇ ਮੈਨੂੰ ਆਫਰ ਆਈ ਹੈ ਪੱਚੀ ਕਰੋੜ ਰੁਪਏ ਦੀ ਬੀਜੇਪੀ ਦੇ ਆਉਣ ਦਾ।
ਭਾਜੀ ਉਹ ਪਤਾ ਕੀ ਕਹਿਣ ਦੀਆਂ ਗੱਲਾਂ, ਭਾਵੇਂ ਪੱਚੀ ਰੁਪਏ ਦੀ ਆਈ ਹੋਵੇ, ਅਗਲਾ ਪੱਚੀ ਕਰੋੜ ਕਹਿ ਰਿਹਾ। ਇਹ ਤਾਂ ਬਾਅਦ 'ਚ ਹੀ ਪਤਾ ਲੱਗਦਾ ਕਿਹੜਾ ਕਿੰਨੇ ਪਾਣੀ 'ਚ ਹੈ, ਇਹਦਾ ਕੋਈ ਫਾਇਦਾ ਨਹੀਂ।
ਸ਼ਿਵ ਸੈਨਾ ਦੇ ਆਗੂ ਚੰਦਰਕਾਂਤ ਚੱਢਾ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਦੋ ਹਜ਼ਾਰ ਚੌਵੀ ਦੇ ਚੋਣਾਂ ਚੋਣਾਂ ਨੂੰ ਲੈ ਕੇ। ਦੇਖਣਾ ਇਹਨਾਂ ਦੀ ਰਾਏ ਲਵਾਂਗੇ ਕਿ ਕਿਹੜਾ ਨਵਾਂ ਉਮੀਦਵਾਰ ਦੇਖਣਾ ਚਾਹਾਂਗੇ Ludhiana ਦੇ ਵਿੱਚੋਂ।
ਸਭ ਤੋਂ ਪਹਿਲਾਂ Ludhiana Live ਦੇਖ ਰਹੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜੋ ਮੈਂ ਸਮਝਦਾ ਲੁਧਿਆਣੇ ਸ਼ਹਿਰ ਵਾਸਤੇ, ਕਿਉਂਕਿ ਮੈਂ ਲੁਧਿਆਣੇ ਦਾ ਵਸਨੀਕ ਹਾਂ, ਹਾਲਾਂਕਿ ਇਹ ਪੂਰੇ ਪੰਜਾਬ ਦਾ ਵਿਸ਼ਾ ਹੈ, ਪੂਰੇ ਦੇਸ਼ ਦਾ ਵਿਸ਼ਾ ਹੈ। ਇਹ ਚੋਣਾਂ ਦੇਸ਼ ਨੂੰ ਅੱਗੇ ਲਿਜਾਣ ਲਈ ਨਿਰਭਰ ਨੇ। ਕਿਹੜੀ ਸਰਕਾਰ ਆ ਕੇ ਦੇਸ਼ ਨੂੰ ਅੱਗੇ ਲਿਜਾਣ ਲਈ, ਦੇਸ਼ ਦੇ ਭਵਿੱਖ ਨੂੰ ਹੋਰ ਉਜਵਲ ਕਰਨ ਦੇ ਲਈ ਤਿਆਰ ਬਰ ਤਿਆਰ ਰਹਿੰਦੀ ਹੈ। ਲੇਕਿਨ ਆਪਾਂ ਪੰਜਾਬੀ ਹਾਂ, ਪੰਜਾਬ ਦੀ ਗੱਲ ਵੀ ਕਰਾਂਗੇ, ਨਾਲ ਦੀ ਨਾਲ ਲੁਧਿਆਣੇ ਦੇ ਵਾਸੀ ਹੋਣ ਦੇ ਨਾਤੇ ਜੋ ਲੁਧਿਆਣੇ ਦੇ ਮੌਜੂਦਾ ਹੁਣ ਸਰਕਮਸਟੈਂਸਿਸ ਬਣੇ ਆ, ਜੋ ਹੁਣ ਮੌਜੂਦਾ ਇੱਕ ਵਿਨਿੰਗਸ ਜਿਹੜਾ ਐਮਪੀ ਹੈ, ਉਹ ਆਪਦੀ ਮਾਂ ਪਾਰਟੀ ਨੂੰ ਛੱਡ ਕੇ ਹੁਣ ਦੂਜੀ ਪਾਰਟੀ 'ਚ ਸ਼ਾਮਲ ਹੋਇਆ। ਉਸ ਤੋਂ ਬਾਅਦ ਕਿਤੇ ਨਾ ਕਿਤੇ Ludhiana ਵਾਸੀਆਂ ਦੇ ਵਿੱਚ ਵੀ ਇੱਕ ਬੇਚੈਨੀ ਹੈ ਵੀ ਹੁਣ ਕਿਹੜਾ ਕਿਹੜਾ ਉਮੀਦਵਾਰ ਬਣ ਕੇ ਮੈਦਾਨ 'ਚ ਉਤਰਦਾ ਸਾਰੀ ਪਾਰਟੀਆਂ ਵੱਲੋਂ, ਕਿਉਂਕਿ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਤਕਰੀਬਨ ਸਾਰੀ ਪਾਰਟੀਆਂ ਦਾ, ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਸਭ ਦੇ ਉਮੀਦਵਾਰ ਆਪਦੇ ਅਲੱਗ-ਅਲੱਗ ਖੜ੍ਹ ਰਹੇ ਆ। ਸੋ ਇੱਕ ਤਾਂ ਇੱਕ ਰੋਮਾਂਚਕ ਆ। ਦੂਸਰਾ, Ludhiana ਵਾਸੀ ਇਸ ਵਾਰ ਜ਼ਰੂਰ ਇਸ ਗੱਲ ਦੇ ਉੱਤੇ ਧਿਆਨ ਦੇਣਗੇ, ਕਿਉਂਕਿ ਲਗਾਤਾਰ Ludhiana ਵਾਸੀਆਂ ਨੂੰ ਠੱਗਿਆ ਗਿਆ। ਜੇ ਗੱਲ ਕੀਤੀ ਜਾਏ ਬੀਤੇ ਦਸ ਸਾਲਾਂ ਦੀ, ਤਾਂ ਜਿਹੜੇ ਇੱਥੋਂ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੇ ਲੁਧਿਆਣੇ ਵਾਸਤੇ ਕੋਈ ਖਾਸ ਫੈਸਿਲਿਟੀ ਜਿਹੜੀ ਹੈ, ਕੋਈ ਲੁਧਿਆਣੇ ਵਾਸਤੇ, ਕਿਉਂਕਿ Ludhiana ਇੰਡਸਟਰੀਅਲ ਹੱਬ ਹੈ, ਮੈਨਚੈਸਟਰ ਸਿਟੀ ਹੈ, ਕੋਈ ਲੁਧਿਆਣੇ ਵਾਸਤੇ ਐਸਾ ਪ੍ਰੋਜੈਕਟ ਨਹੀਂ ਲਿਆਂਦਾ ਜਿਹਦੇ ਨਾਲ ਲੁਧਿਆਣੇ ਦੀ ਇੰਡਸਟਰੀ ਹੋਰ ਪ੍ਰਫੁੱਲਿਤ ਹੋ ਸਕੇ। ਲੁਧਿਆਣੇ ਦਾ ਜਿਹੜਾ ਹੋਜਰੀ ਉਦਯੋਗ ਹੈ ਜਾਂ ਜਿਹੜੇ ਟੈਕਸਟਾਈਲ ਉਦਯੋਗ ਹੈ, ਉਹ ਲਗਾਤਾਰ ਚਾਈਨਾ ਤੋਂ ਮਾਰ ਖਾ ਰਿਹਾ। ਅੱਜ ਹਰ ਇੱਕ ਵਿਅਕਤੀ ਜਿਹੜਾ ਕੱਪੜਾ ਜਿਹੜਾ ਇੱਥੇ, ਜਿਵੇਂ ਪਿੱਛੇ ਟੈਕਸਟਾਈਲ ਇੰਡਸਟਰੀ ਦੀ ਗੱਲਾਂ ਸਾਹਮਣੇ ਆਈਆਂ ਕਿ ਜਿਹੜੇ ਰੇਟ 'ਤੇ ਉਹਨਾਂ ਨੂੰ ਕੱਪੜਾ ਆਪਦੇ ਘਰ ਵੀ ਨਹੀਂ ਕੋਸਟ ਕਰਦਾ, ਉਸ ਤੋਂ ਸਸਤਾ ਕੱਪੜਾ ਬਾਜ਼ਾਰ 'ਚ ਚਾਈਨਾ ਦੇ ਕਰਕੇ ਵਿਕ ਰਿਹਾ। ਸੋ ਇਹ ਚੀਜ਼ਾਂ ਰੋਕਣ ਵਾਸਤੇ ਇੱਥੇ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਵੱਲੋਂ ਕਦੀ ਐਫਰਟਸ ਨਹੀਂ ਕੀਤੇ ਗਏ ਕਿ ਮੈਂ ਲੁਧਿਆਣੇ ਦੀ ਇੰਡਸਟਰੀ ਨੂੰ ਕਿੱਦਾਂ ਮਜ਼ਬੂਤ ਕਰਾਂ, ਤਾਂ ਕਿ ਜਿਹੜਾ ਸਵਦੇਸ਼ੀ ਭਾਰਤ ਦਾ ਸੁਪਨਾ, ਜਿਹੜਾ ਹਰ ਇੱਕ ਪਾਰਟੀ ਕਰਦੀ ਦਾ ਗੱਲ ਜ਼ਰੂਰ ਹੈ, ਲੇਕਿਨ ਜ਼ਮੀਨ ਪੱਧਰ ਦੇ ਉੱਤੇ ਉਹਨੂੰ ਇੰਪਲੀਮੈਂਟ ਕਰਾਉਣ ਦੇ ਲਈ ਕੋਈ ਯਤਨ ਨਹੀਂ ਕੀਤਾ ਜਾਂਦਾ, ਇਹ ਵੀ ਨਿਰਾਸ਼ਾਜਨਕ ਹੈ। ਸੋ ਉਮੀਦ ਇਹੀ ਹੈ ਕਿ Ludhiana ਵਾਸੀਆਂ ਦੀ ਔਰ ਖਾਸ ਕਰਕੇ ਇੱਥੇ ਦੀ ਇੰਡਸਟਰੀ, ਜਿਹੜਾ ਹੋਜਰੀ ਉਦਯੋਗ ਪੂਰੀ ਦੁਨੀਆ ਦੇ ਵਿੱਚ ਲੁਧਿਆਣੇ ਤੋਂ ਜਾਂਦਾ, Ludhiana ਜਿਹੜਾ ਹੋਜਰੀ ਉਦਯੋਗ ਦੇ ਨਾਮ ਤੋਂ ਜਾਣਿਆ ਜਾਂਦਾ, ਚਾਹੇ ਉਹ ਉੱਨ ਦਾ ਵਪਾਰ ਹੈ, ਚਾਹੇ ਸ਼ਾਲ ਹੈ, ਚਾਹੇ ਹੋਜਰੀ ਦਾ ਉਦਯੋਗ ਹੈ, ਗਰਮ ਕੱਪੜਾ ਜਾਂ ਸਾਈਕਲ ਇੰਡਸਟਰੀ ਹੈ, ਇਹਨੂੰ ਪ੍ਰਫੁੱਲਿਤ ਕਰਨ ਦੇ ਲਈ ਜਿਹੜਾ ਸਾਹਮਣੇ ਕੋਈ ਐਸੀ ਪਾਲਿਸੀ ਲੈ ਕੇ ਆਉਂਦਾ, ਗਰੰਟੀ ਲੈ ਕੇ ਆਉਂਦਾ, Ludhiana ਵਾਸੀਆਂ ਨੂੰ ਉਹਨੂੰ ਹੀ ਮੌਕਾ ਦੇਣਾ ਚਾਹੀਦਾ। ਔਰ ਖਾਸ ਕਰਕੇ ਲੁਧਿਆਣੇ ਦੀ ਜਿਹੜੀ ਆਬਾਦੀ ਵਿੱਚ ਇਸ ਵੇਲੇ ਨਿਰਾਸ਼ਾ ਗੱਲ ਦੀ ਹੋਰ ਹੈ ਕਿ ਲੁਧਿਆਣੇ ਥਾਂ ਥਾਂ ਦੇ ਉੱਤੇ ਤੁਸੀਂ ਦੇਖੋ ਵੀ ਸੜਕਾਂ ਦੇ ਉੱਤੇ, ਐਡਾ ਵੱਡਾ ਸ਼ਹਿਰ, ਸਟੇਸ਼ਨ ਤੋਂ ਬਾਹਰ ਨਿਕਲਦੀ ਜਾਂ ਬੱਸ ਸਟੈਂਡ ਤੋਂ ਬਾਹਰ ਨਿਕਲਦੀ ਸਾਨੂੰ ਗੰਦਗੀ ਦੇਖਣ ਨੂੰ ਮਿਲਦੀ ਹੈ। ਤਾਂ ਕੇਵਲ ਅਖੀਰਲੇ ਚਾਰ ਮਹੀਨਿਆਂ 'ਚ ਜਾਗ ਕੇ ਕੋਈ ਮੈਂਬਰ ਪਾਰਲੀਮੈਂਟ ਆਪਦੀ ਜ਼ਿੰਮੇਵਾਰੀ ਨਿਭਾਏ, ਇਹ ਵੀ ਨਹੀਂ ਹੈ। ਸਾਨੂੰ ਇਹੋ ਜਿਹਾ ਨੁਮਾਇੰਦਾ ਚਾਹੀਦਾ ਜਿਹੜਾ ਸਾਡੇ ਵਿੱਚ ਰਵੇ, ਸਾਡੀਆਂ ਜਿਹੜੀਆਂ ਸਮੱਸਿਆਵਾਂ, ਲੋਕਾਂ ਦੇ ਫੋਨ ਚੁੱਕੇ, ਲੋਕਾਂ ਨਾਲ ਗੱਲ ਕਰੇ। ਔਰ ਇਹ ਪਹਿਲੀ ਸਟਾਰਟਿੰਗ ਤੋਂ, ਇਹ ਨਹੀਂ ਕਿ ਜਦੋਂ ਚੋਣਾਂ ਆਉਂਦੀਆਂ ਬਰਸਾਤੀ ਲੱਡੂ ਵਾਂਗੂ ਬਾਹਰ ਨਿਕਲ ਕੇ ਆਪਦੀ ਜ਼ਿੰਮੇਵਾਰੀ ਦੱਸੇ। ਇਹ ਪਹਿਲਾਂ ਹੀ ਲੋਕ ਤਿਆਰ ਰਹਿਣ ਕਿ ਇਹੋ ਜਿਹੇ ਉਮੀਦਵਾਰ ਨੂੰ ਆਪਾਂ ਚੁਣੀਏ ਜਿਹੜਾ Ludhiana ਵਾਸੀਆਂ ਦਾ ਵਾਕਈ ਭਲਾ ਕਰ ਸਕੇ।
ਪਰ Bittu ਜੀ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਮੈਂ ਵੀ ਜਿਹੜੇ ਮੈਂ ਪਾਰਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਆਪਣੇ ਨਾਲ।
ਦੇਖੋ, ਇਹ ਤਾਂ ਉਹਨਾਂ ਦਾ ਅੰਦਰੂਨੀ ਮਸਲਾ ਹੈ।
ਹਾਂਜੀ
ਅੱਜ ਉਹਨਾਂ ਨੇ Bittu ਜੀ ਨੇ ਆਪਦੀ ਪਾਰਟੀ ਨੂੰ ਛੱਡ ਕੇ ਭਾਜਪਾ ਨੂੰ ਫੜਿਆ, ਕਿਹੜੀਆਂ ਮਜਬੂਰੀਆਂ ਰਹੀਆਂ, ਕਿਉਂਕਿ ਅੱਜ ਉਹਨਾਂ ਦੇ ਦਾਦਾ ਜੀ ਜਿਹੜੇ ਪੰਜਾਬ ਲਈ, ਦੇਖੋ ਹੋ ਸਕਦਾ ਇਹਦੀ ਵੱਡੀ ਗੱਲ ਨਹੀਂ ਹੈ, ਕਿਉਂਕਿ ਦੇਖੋ ਇਹ ਸਿਲਸਿਲਾ ਕੇਵਲ ਲੁਧਿਆਣੇ ਨਾਲ ਨਹੀਂ ਆਪਾਂ ਜੋੜ ਸਕਦੇ।
ਹਾਂਜੀ। ਕੀ ਈਡੀ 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 ਦੇ ਡਰ ਦੇ ਨਾਲ ਤਾਂ ਨਹੀਂ? ਕਿਉਂਕਿ ਈਡੀ ਦਾ ਬੜਾ ਖੌਫ ਹੈ।
ਇਹ ਤਾਂ ਹੁਣ ਲੁਧਿਆਣੇ ਦੇ ਵਿੱਚ ਇਹ ਕਾਰਾ ਹੋਇਆ, ਇਹ ਵਾਪਰਿਆ, ਇਹ ਘਟਨਾ ਹੋਈ ਹੈ ਤੇ ਆਪਾਂ ਲੁਧਿਆਣੇ ਚਰਚਾ ਕਰ ਰਹੇ ਹਾਂ, ਲੇਕਿਨ ਇਹ ਸਿਲਸਿਲਾ ਦਾ ਜਿਹੜਾ ਦੋ ਸਾਲ ਪਹਿਲਾਂ ਤੋਂ ਸ਼ਿਵ ਸੈਨਾ ਤੋਂ ਸਟਾਰਟ ਹੋਇਆ, ਜਦੋਂ ਮਹਾਰਾਸ਼ਟਰ ਦੇ ਅੰਦਰ ਸ਼ਿਵ ਸੈਨਾ ਦੀ ਸਰਕਾਰ ਨੂੰ ਢਾਉਣ ਦੇ ਲਈ, ਸ਼ਿਵ ਸੈਨਾ ਦੇ ਪਰਿਵਾਰ ਦੇ ਵਿੱਚ ਦਰਾਰ ਪਾਉਣ ਦੇ ਲਈ ਭਾਜਪਾ ਨੇ, ਕੇਂਦਰ ਸਰਕਾਰ ਨੇ ਉੱਥੇ ਹੱਦਾਂ ਪਾਰ ਕਰਕੇ ਉੱਥੇ ਖਰੀਦ ਫਰੋਖਤ ਕੀਤੀ, ਉੱਥੇ ਦੇ ਐਮ ਐਲ ਏ ਨੂੰ ਖਰੀਦ ਕੇ ਜਾਂ ਸਰਕਾਰੀ ਏਜੰਸੀਆਂ ਦੇ ਦਬਾਅ ਕਰਕੇ ਗੁਵਾਹਾਟੀ ਕਿੱਦਾਂ ਉਹਨਾਂ ਨੂੰ ਲੈ ਕੇ ਚਲੇ ਗਏ ਤੇ ਉੱਥੋਂ ਬਾਹਰੋਂ ਬਾਹਰ ਅਸਤੀਫੇ ਦਵਾ ਕੇ ਕਿੱਦਾਂ ਭਾਜਪਾ ਨੇ ਸਰਕਾਰ ਬਣਾ ਲਈ। ਔਰ ਇਹੀ ਚੀਜ਼ ਆਪਾਂ ਨੂੰ ਬਿਹਾਰ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਮੌਜੂਦਾ ਸੀ ਐਮ ਨੂੰ ਇੱਕੋ ਦਮ ਉਹਨੂੰ ਅਸਤੀਫਾ ਦੇ ਕੇ ਐਨ ਡੀ ਏ ਦੇ ਗਰੁੱਪ 'ਚ ਸ਼ਾਮਲ ਕਰ ਲਿੱਤਾ ਗਿਆ। ਇਹੀ ਚੀਜ਼ ਚੰਡੀਗੜ੍ਹ ਦੇ ਵਿੱਚ, ਜਿੱਥੇ ਬਹੁਮਤ ਹੋਣ ਦੇ ਬਾਵਜੂਦ ਇੰਡੀਆ ਅਲਾਇੰਸ ਦਾ ਜਦੋਂ ਮੇਅਰ ਚੁਣਿਆ ਗਿਆ, ਉੱਥੇ ਦੀਆਂ ਵੋਟਾਂ ਰੱਦ ਕਰਕੇ ਭਾਜਪਾ ਨੇ ਆਪਦਾ ਉਮੀਦਵਾਰ ਜਿਹੜਾ ਉੱਥੇ ਮੇਅਰ ਬਣਾਤਾ, ਕੋਸ਼ਿਸ਼ ਕਰਤਾ ਵੋਟਾਂ ਘੱਟ ਹੋਣ ਦੇ ਬਾਵਜੂਦ। ਹਾਲਾਂਕਿ ਇਸ ਮਾਮਲੇ ਦੇ ਵਿੱਚ ਮਾਣਯੋਗ ਸਰਵੋੱਚ ਨਿਆਂਇਆਲਿਆ ਸੁਪਰੀਮ ਕੋਰਟ ਨੇ ਬੜਾ ਇੱਕ ਵਧੀਆ ਫੈਸਲਾ ਦੇਰ ਆਇਆ, ਦਰੁਸਤ ਫੈਸਲਾ ਲਿਆ, ਜਿਹਦੇ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਗਠਬੰਧਨ ਜਿਹੜੀਆਂ ਰੱਦ ਕੀਤੀਆਂ ਵੋਟਾਂ ਸੀਗੀਆਂ, ਉਹਨਾਂ ਨੂੰ ਖੁਲਾਸਾ ਕਰਕੇ ਵੀ ਇਹ ਵੋਟਾਂ ਸਹੀ ਹੈ, ਇਹ ਗਲਤ ਕੀਤਾ ਗਿਆ, ਲੋਕਤੰਤਰ ਦੀ ਹੱਤਿਆ ਹੋਈ ਹੈ। ਉੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਕੁਲਦੀਪ ਕੁਮਾਰ ਨੂੰ ਮੇਅਰ ਦੁਬਾਰਾ ਬਣਾਇਆ। ਔਰ ਇਹੀ ਤਰੀਕਾ ਹਿਮਾਚਲ 'ਚ ਵਰਤਿਆ ਗਿਆ। ਹਿਮਾਚਲ ਦੇ ਵਿੱਚ ਵੀ ਸਰਕਾਰ ਨੂੰ ਢਾਉਣ ਦੇ ਲਈ ਰਾਜ ਸਭਾ ਜਦੋਂ ਚੋਣਾਂ ਸੀਗੀਆਂ ਪਿੱਛੇ, ਇਹ ਹਿਮਾਚਲ ਦੇ ਵਿੱਚ ਵੀ ਕਾਂਗਰਸ ਦੇ ਬਹੁਮਤ ਦੇ ਬਾਵਜੂਦ ਭਾਜਪਾ ਨੇ ਉੱਥੇ ਕੁਝ ਆਈਡੀਓਲੋਜੀ ਜਾਂ ਭਾਜਪਾ ਨੇ ਖਰੀਦ ਫਰੋਖਤ ਕਰਕੇ ਕੁਝ ਐਮ ਐਲ ਏ ਜਿਹੜੇ ਪਿੱਛੇ ਸ਼ਾਮਲ ਵੀ ਹੋਏ ਆ। ਸੋ ਇਹ ਸਿਲਸਿਲਾ ਤਾਂ ਪੂਰੇ ਦੇਸ਼ 'ਚ ਚੱਲ ਰਿਹਾ। ਅੱਜ ਲੁਧਿਆਣੇ 'ਚ ਵਾਪਰਿਆ, ਹਾਲ ਬੀਤੇ ਦੋ ਦਿਨ ਪਹਿਲਾਂ ਜਲੰਧਰ 'ਚ ਵੀ ਹੋ ਗਿਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਸਾਂਸਦ ਜਿਹੜਾ ਕਾਂਗਰਸ 'ਚ ਹਾਰਿਆ। ਦੇਖੋ, ਕਾਂਗਰਸ ਦੇ ਵਿੱਚ ਐਮ ਐਲ ਏ ਵੋਟ 'ਚ ਹਾਰ ਕੇ ਔਰ ਜਦੋਂ ਆਮ ਆਦਮੀ ਪਾਰਟੀ ਦੀ ਬਹੁਮਤ ਵਾਲੀ ਸਰਕਾਰ ਬਣੀ ਤਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਕੇ ਸਾਂਸਦ ਬਣ ਜਾਣਾ, ਉਸ ਤੋਂ ਬਾਅਦ ਕਿਹੜੀ ਐਸੇ ਦਬਾਅ ਦੇ ਚਲਦੇ ਭਾਜਪਾ 'ਚ ਚਲੇ ਜਾਣਾ, ਇਹ ਬੜਾ ਵੱਡਾ ਲੋਕਾਂ ਦੇ ਵਿੱਚ ਇਹਨਾਂ ਨੂੰ ਜਵਾਬ ਦੇਣੇ ਔਖੇ ਹੋ ਜਾਂਦੇ ਇਹੋ ਜਿਹੇ ਲੋਕਾਂ ਨੂੰ, ਚਾਹੇ ਉਹ ਸੁਸ਼ੀਲ ਰਿੰਕੂ ਆ, ਚਾਹੇ ਰਵਨੀਤ Bittu ਆ। ਇਹ ਲੋਕਾਂ ਨੂੰ ਆਮ ਜਨਤਾ ਦੇ ਵਿੱਚ ਜਾ ਕੇ ਜਵਾਬ ਦੇਣੇ ਔਖੇ ਹੋ ਜਾਣੇ ਆ ਵੀ ਇਹਨਾਂ ਦੀ ਆਈਡੀਓਲੋਜੀ ਕੀ ਹੈ ਪਹਿਲੀ ਗੱਲ ਤਾਂ। ਕਿਉਂਕਿ ਜਦੋਂ ਜੇ ਸਾਲ ਪਹਿਲਾਂ ਜਾਂ ਛੇ ਮਹੀਨੇ ਪਹਿਲਾਂ ਦੀਆਂ ਰਵਨੀਤ Bittu ਦੀਆਂ ਹੀ ਆਪਾਂ ਜਿਹੜੀਆਂ ਵੀਡੀਓ ਹੁਣ ਵਾਇਰਲ ਹੋ ਰਹੀਆਂ ਕਿ ਵੀ ਮੈਂ ਤਾਂ ਜੁੱਤੀ ਚੱਕ ਕੇ ਮਾਰਾਂ ਇਹਨਾਂ ਦੇ, ਵੀ ਮੈਂ ਜ਼ਿੰਦਗੀ 'ਚ ਸ਼ਾਮਲ ਨਾ ਹੋਵਾਂ, ਤਾਂ ਅੱਜ ਕਿਹੜੀਆਂ ਐਸੀਆਂ ਮਜਬੂਰੀਆਂ ਹੋਈਆਂ ਵੀ ਜਿਹੜਾ ਆਪਾਂ ਦੇਸ਼ ਦੇ ਅੰਨਦਾਤਾ ਕਿਸਾਨਾਂ ਨੂੰ, ਕਿਸਾਨਾਂ ਦੇ ਮੁੱਦੇ ਨੂੰ ਹਟ ਕੇ ਜਦ ਤੱਕ ਕਿਸਾਨਾਂ ਦਾ ਹੱਲ ਹੋ ਜਾਂਦਾ ਤੇ ਬਿੱਟੂ ਜੀ ਹੱਲ ਕਰਵਾਉਂਦੇ, ਫਿਰ ਵੀ ਉਹਨਾਂ ਦੇ ਸਿਰ ਤੇ ਸਿਹਰਾ ਬੰਨਿਆ ਜਾਂਦਾ ਕਿ ਰਵਨੀਤ ਸਿੰਘ ਬਿੱਟੂ ਜੀ ਆਏ, ਉਹਨਾਂ ਨੇ ਕਿਸਾਨਾਂ ਦੇ ਮੁੱਦੇ ਦਾ ਹੱਲ ਕੀਤਾ।
ਉਹੀ ਉਹੀ ਉਹਨਾਂ ਨਾਲ ਉਹੀ ਉਹਨਾਂ।
ਅੱਜ ਕਿਸਾਨ ਸਾਡਾ ਬਾਰਡਰਾਂ ਤੇ ਬੈਠਾ, ਸੱਤ ਸੌ ਤੋਂ ਵੱਧ ਕਿਸਾਨ ਪਹਿਲਾਂ ਸ਼ਹੀਦ ਹੋਇਆ, ਹੁਣ ਵੀ ਸ਼ੁਭਕਰਨ ਵਰਗੇ ਕਿਸਾਨ ਸਾਡੇ ਸ਼ਹੀਦ ਹੋ ਰਹੇ ਹੈ। ਔਰ ਇਹ ਤਮਾਮ ਮਸਲਿਆਂ ਦੇ ਹੱਲ ਤੋਂ ਬਗੈਰ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਭਾਜਪਾ ਦਾ ਕਿਹੜੀਆਂ ਦਬਾਅ ਕਰਕੇ ਜਾਂ ਖਰੀਦ ਫਰੋਖਤ ਕਰਕੇ ਸ਼ਾਮਲ ਹੋ ਜਾਣਾ, ਇਹ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਇਹਨਾਂ ਦੀ ਕੇਵਲ ਨਿੱਜੀ ਸਵਾਰਥ ਨੇ। ਇਹ ਆਪ ਦੇ ਹੀ ਨਿੱਜੀ ਸਵਾਰਥਾਂ ਦੀ ਪੂਰਤੀ ਲਈ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਜੇ ਅੱਜ ਆਪਣੇ ਆਪ ਨੂੰ ਵੇਚ ਸਕਦੇ ਆ, ਆਪਣੀ ਮਾਂ ਪਾਰਟੀ ਨੂੰ ਵੇਚ ਸਕਦੇ ਆ, ਤੇ ਕੱਲ੍ਹ ਇਹ ਲੋਕਾਂ ਨੂੰ ਵੀ ਵੇਚ ਸਕਦੇ ਆ, ਲੋਕਾਂ ਦੇ ਮੁੱਦਿਆਂ ਨੂੰ ਵੀ ਵੇਚ ਸਕਦੇ ਆ।
ਲੋਕਾਂ ਦੀ ਆਪਾਂ ਰਾਏ ਜਿਹੜੀ ਹੈ ਲਿੱਤੀ ਹੈ ਦੋ ਹਜ਼ਾਰ ਚੌਵੀ ਨੂੰ ਚੋਣਾਂ ਨੂੰ ਲੈ ਕੇ, ਜਿਹੜੀ ਹੈ ਲੋਕਾਂ ਦੀ ਰਾਏ ਆਪਾਂ ਸੁਣੀ ਹੈ, ਤੇ ਤੁਹਾਡੀ ਕੀ ਰਾਏ ਹੈ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਜਿਹੜੀਆਂ ਚੋਣਾਂ ਨੇ ਦੋ ਹਜ਼ਾਰ ਲੋਕ ਸਭਾ ਦੀ ਚੋਣਾਂ ਨੇ ਦੋ ਹਜ਼ਾਰ ਚੌਵੀ ਦੀਆਂ, ਹੁਣ ਉਹਦੇ ਵਿੱਚ ਕੀ ਬਣੇਗਾ ਇਹ ਆਉਣ ਵਾਲਾ ਸਮਾਂ ਦੱਸੇਗਾ।